ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ ਗੁਰਬਾਣੀ ਵਿਚਾਰ ਪ੍ਰੋਗਰਾਮ ਦੇ ਇਸ ਹਿੱਸੇ ਦੇ ਵਿੱਚ। ਆਪਾਂ ਸ਼ਬਦ ਸਰਵਣ ਕਰ ਰਹੇ ਸੀ। ਪਹਿਲਾ ਸ਼ਬਦ ਸੀ ਇਸ ਮਨ ਕੋ ਕੋਈ ਖੋਜੋ ਭਾਈ। ਉਸ ਤੋਂ ਪਹਿਲਾ ਸ਼ਬਦ ਆਪਾਂ ਸਰਵਣ ਕਰ ਰਹੇ ਸਾਂ ਗੁਰਮੁਖ ਹਿਰਦੇ ਗਰੀਬੀ ਆਵੇ। ਤੇ ਫਿਰ ਸ਼ਬਦ ਅਸੀਂ ਸਰਵਣ ਕੀਤਾ ਇਸ ਇਹ ਮਨ ਗਿਰਹੀ ਕਿ ਇਹ ਮਨ ਉਦਾਸੀ, ਕਿਉਂਕਿ ਆਪਾਂ ਵਿਚਾਰ ਕਰ ਹੀ ਰਹੇ ਸੀ ਪਿਛਲੇ ਕੁਝ ਦਿਨਾਂ ਤੋਂ, ਆਪਾਂ ਮਨ ਦੇ ਨਾਲ ਹੀ ਸੰਬੰਧਿਤ ਗੱਲਾਂ ਕਰ ਰਹੇ ਹਾਂ ਤੇ ਮਨ ਨੂੰ ਹੀ ਸੰਬੋਧਨ ਕਰਕੇ ਗੁਰੂ ਸਾਹਿਬ ਨੇ ਮਨ ਜਿਹੜਾ ਹੈ ਉਹ ਕੰਟਰੋਲਰ ਹੈ ਸਾਰੀਆਂ ਹੀ ਕਰਮ ਇੰਦਰੀਆਂ ਦਾ। ਸੋ ਇੱਥੇ ਵੀ ਆਪਾਂ ਕਿਉਂਕਿ ਟੌਪਿਕ ਅੱਜ ਦਾ ਜਿਹੜਾ ਚੁਣਿਆ ਹੈ, ਗਿਆਨੀ ਕੌਣ ਹੁੰਦਾ ਜਾਂ ਹੁੰਦੀ ਹੈ, who is a wise wise person, ਇਸ ਤੇ ਆਪਾਂ ਵਿਚਾਰ ਕਰ ਰਹੇ ਹਾਂ ਤੇ ਇਸੇ ਵਿਚਾਰ ਨੂੰ ਆਪਾਂ ਇਸ ਵੇਲੇ ਇਸ ਤੇ ਵਿਚਾਰ ਕਰਦੇ ਹਾਂ ਕਿ ਗਿਆਨੀ ਕੌਣ ਹੁੰਦਾ ਹੈ। ਖਾਸ ਤੌਰ ਤੇ ਗਿਆਨ ਦੇ ਸੰਬੰਧ ਦੇ ਵਿੱਚ ਜਿਸ ਨੂੰ ਬਾਣੀ ਦੇ ਵਿੱਚ ਪੰਡਤ ਵੀ ਕਿਹਾ ਗਿਆ ਹੈ। ਪੰਡਤ ਇਸ ਮਨ ਕਾ ਕਰੋ ਵਿਚਾਰ, ਔਰ ਕੇ ਬਹੁਤਾ ਪੜ੍ਹੇ ਉਠਾਵੇ ਭਾਰ। ਭਾਵ ਹੋਰ ਜਿਹੜੀ ਤੂੰ ਪੜ੍ਹਾਈ ਕਰਦਾ ਹੈ ਉਹ ਤਾਂ ਸਿਰਫ ਇੱਕ ਆਪਣੇ ਸਿਰ ਤੇ ਭਾਰ ਲੱਦਣ ਵਾਲੀ ਗੱਲ ਹੀ ਹੈ। ਜਦ ਤੱਕ ਮਨ ਨੂੰ ਨਹੀਂ ਸਮਝੇਗਾ, ਇਸ ਮਨ ਨੂੰ ਅੰਡਰਸਟੈਂਡ ਨਹੀਂ ਕਰੇਗਾ, ਮਨ ਨੂੰ ਆਪਣੇ ਅੰਤਰਗਤ ਨਹੀਂ ਕਰ ਸਕਦਾ। ਇਹ ਰਹਾਉ ਦੀ ਪੰਕਤੀ ਇਸ ਸ਼ਬਦ ਦੀ। ਮਾਇਆ ਮਮਤਾ ਕਰਤੇ ਲਾਈ, ਇਹ ਹੁਕਮ ਕਰ ਸ੍ਰਿਸ਼ਟੀ ਉਪਾਈ, ਗੁਰ ਪ੍ਰਸਾਦੀ ਬੂਝੋ ਭਾਈ, ਸਦਾ ਰਹੋ ਹਰ ਕੀ ਸਰਣਾਈ। ਫਿਰ ਅੱਗੇ ਗੁਰੂ ਸਾਹਿਬ ਕਹਿੰਦੇ ਆ, ਸੋ ਪੰਡਤ ਜੋ ਤਿਹਾਂ ਗੁਣ ਤਿਹਾਂ ਗੁਣਾ ਕੀ ਪੰਡ ਉਤਾਰੇ। ਤ੍ਰੈ ਗੁਣ ਹੋ ਗਏ, ਰਜੋ ਤਮੋ ਸਤੋ। ਅਨਦਿਨ ਏਕੋ ਨਾਮ ਵਖਾਣੇ। ਇੱਥੇ ਨਾਮ ਗਿਆਨ ਦੀ ਗੱਲ ਹੈ। ਸਦਾ ਉਸ ਅਕਾਲ ਪੁਰਖ ਦੇ ਇੱਕੋ ਨਾਲ ਸੰਬੰਧਿਤ ਉਸ ਗਿਆਨ ਦੀ, ਨਾਮ ਦੀ ਗੱਲ ਕਰੇ। ਸਤਿਗੁਰ ਕੀ ਉਹ ਦੀਖਿਆ ਲੇ, ਸਤਿਗੁਰ ਆਗੇ ਸੀਸ ਧਰੇ। ਸਦਾ ਅਲੱਗ ਰਹੇ ਨਿਰਬਾਣ, ਸੋ ਪੰਡਤ ਦਰਗਹਿ। ਇਹ ਨਾਲੇ ਉਸਦੇ ਇੱਕ ਹੋਰ ਗੁਣ ਨੇ, ਸਭਨਾ ਮੇ ਏਕੋ ਏਕ ਵਖਾਣੇ, ਜਾਂ ਏਕੋ ਵੇਖੇ ਤਾਂ ਏਕੋ ਜਾਣੇ। ਜਾਂ ਕੋ ਬਖਸ਼ੇ ਮੇਲੇ ਸੋਏ, ਐਥੇ ਉਥੇ ਸਦਾ ਸੁਖ ਹੋਏ। ਕਹਿਤ ਨਾਨਕ ਕੌਣ ਬਿਦ ਕਰੇ ਕਿਆ ਕੋਏ, ਸੋਈ ਮੁਕਤ ਜਾਂ ਕੋ ਕਿਰਪਾ। ਅਨਦਿਨ ਹਰ ਗੁਣ ਗਾਵੇ ਸੋਏ, ਸ਼ਾਸਤਰ ਵੇਦ ਕੀ ਫਿਰ ਕੂਕ ਨਾ। ਗੱਲ ਗਿਆਨ ਦੀ ਏ ਤੇ ਗਿਆਨ ਨੂੰ ਖਾਲੀ ਰਚਣਾ ਨਹੀਂ, ਗਿਆਨ ਨੂੰ ਰਟਣਾ ਨਹੀਂ, ਗਿਆਨ ਦੇ ਅਨੁਸਾਰ ਜੀਵਨ ਨੂੰ ਚਲਾਣਾ, ਜੀਵਨ ਨੂੰ ਅਪਣਾਣਾ, ਗੁਰਬਾਣੀ ਦੇ ਆਧਾਰ ਤੇ ਆਪਣਾ ਜੀਵਨ ਬਤੀਤ ਕਰਨਾ, ਉਸੇ ਨੂੰ ਹੀ ਗੁਰਮਤਿ ਗਿਆਨੀ ਕਹਿੰਦੇ ਹੈ। ਨਹੀਂ ਤਾਂ ਬਾਬਾ ਕਬੀਰ ਜੀ ਕਹਿੰਦੇ ਆ, ਪੜਿਓ ਕਾਲ ਸਭੇ ਜਗ ਉਪਰ, ਮਾਹਿ ਲਿਖੇ ਬ੍ਰਹਮ ਗਿਆਨੀ, ਕਹੋ ਕਬੀਰ ਜਨ ਭਏ ਖਾਲਸੇ ਪ੍ਰੇਮ ਭਗਤ ਜੇ ਜਾਨੀ। ਬ੍ਰਹਮ ਗਿਆਨੀ ਜਿਹੜੇ ਉਹ ਲੋਕ ਨੇ, ਉਹ ਭਰਮਾਂ ਦੇ ਵਿੱਚ ਹੀ ਹੁੰਦੇ। ਹੁਣ ਗਿਆਨੀ ਦੀਆਂ ਜਿਹੜੀਆਂ ਜਾਂ ਪੰਡਤ ਦੀਆਂ, ਪੜ੍ਹੇ ਲਿਖੇ ਦੀਆਂ, ਦਾਨਾ ਮਨੁੱਖ ਦੀਆਂ ਜਿਹੜੀਆਂ ਐਟਰੀਬਿਊਟਸ ਨੇ, ਗੁਰੂ ਸਾਹਿਬਾਨ ਨੇ ਜਿਹੜੇ ਨਿਰਧਾਰਿਤ ਕੀਤੇ ਨੇ, ਉਹਨਾਂ ਤੇ ਉਤਰਨ ਦੇ ਉਤਰਨਾ ਬੜਾ ਔਖਾ ਹੈ। ਹਰ ਕੋਈ ਗਿਆਨ, ਜਿਹੜਾ ਵਿਅਕਤੀ ਲਿਖਣਾ ਤੇ ਪੜ੍ਹਨਾ ਜਾਣਦਾ, ਉਹ ਉਹੀ ਗਿਆਨੀ ਨਹੀਂ ਹੋ ਸਕਦਾ, ਉਹੀ ਆਲਮ ਨਹੀਂ ਹੋ ਸਕਦਾ, ਉਹੀ ਵਿਦਵਾਨ ਨਹੀਂ ਹੋ ਸਕਦਾ, ਉਹੀ ਆਪਾਂ ਇਹ ਕਹੀਏ ਕਿ ਸਕਾਲਰ ਨਹੀਂ ਹੋ ਸਕਦਾ। ਖਾਸ ਤੌਰ ਤੇ ਤਿੰਨ ਕੁਆਲਿਟੀਆਂ ਜਿਹੜੀਆਂ ਨੇ ਮੰਨੀਆਂ ਗਈਆਂ ਨੇ ਵਿਦਵਾਨ ਦੇ ਵਾਸਤੇ।
ਪਹਿਲੀ ਇਹ ਕਿ ਉਸ ਨੂੰ ਉਹਦੇ ਅੰਦਰ ਕੌਨਫੀਡੈਂਸ, ਵਿਸ਼ਵਾਸ, ਲੇਕਿਨ ਕੌਨਫੀਡੈਂਸ ਹੀ ਆਤਮ ਵਿਸ਼ਵਾਸ ਚਾਹੀਦਾ। ਆਤਮ ਵਿਸ਼ਵਾਸ ਇਸ ਤਰ੍ਹਾਂ ਦਾ ਨਹੀਂ ਕਿ ਕਿਸੇ ਇੱਕ ਗੱਲ ਨੂੰ ਫੜ ਕੇ ਜ਼ਿੱਦੀ ਹੋ ਜਾਏ ਤੇ ਉਸ ਨੂੰ ਕਹਿਣਾ ਕਿ ਆਤਮ ਵਿਸ਼ਵਾਸ ਹੈ, ਜਾਂ ਭੁਲੇਖਿਆਂ 'ਚ ਪਿਆ ਰਹੇ, ਭਰਮਾਂ 'ਚ ਪਿਆ ਰਹੇ, ਤੇ ਉਹਨਾਂ ਭਰਮ ਉਸ ਭਰਮ ਜਾਲ ਦੇ ਵਿੱਚ ਹੀ ਆਪਣੇ ਆਪ ਨੂੰ ਦ੍ਰਿੜਤਾ ਸਾਬਤ ਕਰਕੇ ਇਹ ਕਵੇ ਕਿ ਨਹੀਂ, ਮੇਰਾ ਤੇ ਬੜਾ ਆਤਮ ਮਤਲਬ ਮੈਨੂੰ ਬੜਾ ਕੌਨਫੀਡੈਂਸ ਹੈ ਇਹਦੇ 'ਚ। ਉਸ ਉਹ ਜਿਹਾ ਨੂੰ ਕਬੀਰ ਸਾਹਿਬ ਨੇ ਬ੍ਰਹਮ ਗਿਆਨੀ ਹੀ ਕਿਹਾ, ਕਿਉਂਕਿ ਉਹਨਾਂ ਨੂੰ ਗਿਆਨ ਨਹੀਂ ਹੁੰਦਾ, ਗਿਆਨ ਹੁੰਦਾ ਭਰਮ ਹੁੰਦਾ। ਦੂਸਰੇ ਪਾਸੇ ਉਹ ਵਿਅਕਤੀ 'ਚ ਹੀ ਕੌਨਫੀਡੈਂਸ ਹੋਏਗਾ ਜਿਸ ਨੂੰ ਬਾਣੀ ਦੇ ਵਿੱਚ ਵੀ ਗੁਰੂ ਸਾਹਿਬ ਕਹਿੰਦੇ ਆ, ਸੋ ਪੰਡਤ ਜੋ ਮਨ ਪਰਬੋਧੇ। ਗੱਲ ਆਪਾਂ ਮਨ ਦੀ ਕਰ ਰਹੇ ਸੀ ਨਾ, ਰਾਮ ਨਾਮ ਆਤਮ ਮੇ ਸੋਧੇ। ਇੱਕ ਤਾਂ ਉਸ ਨੇ ਮਨ ਨੂੰ ਮਤ ਦੇ ਅਧੀਨ ਕੀਤਾ ਹੋਵੇ, ਮਨ ਉਹਦੇ ਕੰਟਰੋਲ 'ਚ ਹੋਵੇ, ਤੇ ਦੂਸਰਾ ਉਸ ਅਕਾਲ ਪੁਰਖ ਦਾ ਨਾਮ, ਭਾਵ ਉਸ ਅਕਾਲ ਪੁਰਖ ਦੀ ਸਿਫਤ ਸਲਾਹ, ਉਸ ਦੇ ਗੁਣਾਂ ਨੂੰ ਆਪਣੇ ਆਪ ਤੇ ਲਾਗੂ ਕੀਤਾ ਹੋਵੇ। ਰਾਮ ਨਾਮ ਆਤਮ ਮੇ ਸੋਧੇ। ਬਾਣੀ 'ਚ ਵੀ ਆਉਂਦਾ ਹੈ ਨਾ, ਬਾਣੀ 'ਚ ਤੇ ਸੂਰਮਾ ਸ਼ਬਦ ਵੀ ਵਰਤਿਆ ਗਿਆ, ਜਾਂ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਅਤ ਹੈ ਸੂਰਾ। ਅੱਗੇ ਆਂਦਾ, ਆਤਮ ਜਿਣੈ ਸਗਲ ਵਸਤਾਂ ਕੇ ਜਾਂ ਕਾ ਸਤਿਗੁਰੂ। ਜਦੋਂ ਪੂਰੇ ਸਤਿਗੁਰੂ ਦੇ ਨਾਲ ਕਿਸੇ ਦਾ ਮਿਲਾਪ ਹੋਇਆ, ਜਿਸ ਦਾ ਜਿਸ ਨੂੰ ਪੂਰਨ ਸਤਿਗੁਰੂ ਦਾ ਜਿਹੜਾ ਸ਼ਿਸ਼ ਹੈ, ਜਿਸ ਨੇ ਪੂਰਨ ਸਤਿਗੁਰੂ ਤੋਂ ਦੀਕਸ਼ਾ ਲਈ, ਉਹ ਵਿਅਕਤੀ ਆਪਣੇ ਆਪ ਨੂੰ ਆਤਮ ਜਿਣੈ, ਉਸ ਨੇ ਆਪਣੇ ਆਪ ਤੇ ਜਿੱਤ ਹਾਸਲ ਕਰ ਲਈ, ਭਾਵ ਮਨ ਨੂੰ ਕਾਬੂ 'ਚ ਰੱਖ ਲਿਆ, ਮਨ ਨੂੰ ਮਾਰ ਕੇ ਨਹੀਂ ਸੁੱਟਿਆ, ਮਨ ਨੂੰ ਕਾਬੂ 'ਚ ਕਰ ਲਿਆ। ਤੇ ਆਤਮ ਜਿਣੈ ਸਗਲ ਵਸਤਾਂ ਕੇ, ਤੇ ਜਦੋਂ ਉਸਨੇ ਮਨ ਨੂੰ ਕਾਬੂ ਕੀਤਾ, ਸਾਰਾ ਕੁਝ ਉਹਦੇ ਵਸ। ਇਸੇ ਕਰਕੇ ਕਹਿੰਦੇ ਨਾ ਕਿ ਨਾ ਤੂੰ ਆਵੇਂ ਵਸ ਵੇਦ ਗਿਣਾਵਣੇ, ਨਾ ਤੂੰ ਆਵੇਂ ਵਸ ਬਹੁਤ ਗਿਣਾਵਣੇ, ਵੇਦ ਪੜਾਵਣੇ, ਨਾ ਤੂੰ ਆਵੇਂ ਵਸ ਬਹੁਤ ਗਿਣਾਵਣੇ, ਤੂੰ ਭਗਤਾਂ ਕੇ ਵਸ ਭਗਤਾਂ ਨਾ ਤਾਣ ਤੇਰਾ। ਉਹ ਭਗਤਾਂ ਦੇ ਵਸ, ਕਿਉਂਕਿ ਭਗਤ ਉਸ ਵਿੱਚ ਰਚੇ ਮਿਚੇ ਇੱਕ ਇੱਕ ਹੋ ਗਏ, ਉਹਨਾਂ ਦੀ ਅਵਸਥਾ ਹੋ ਗਈ। ਅਬ ਤੋ ਜਾਏ ਚੜੇ ਸਿੰਘਾਸਨ, ਜਪਿਓ ਸਾਰੰਗ ਪਾਣੀ, ਕਹੋ ਕਬੀਰ ਹਮ ਅਬ ਤੋ ਜਾਏ ਚੜੇ ਸਿੰਘਾਸਨ, ਜਪਿਓ ਸਾਰੰਗ ਪਾਣੀ, ਕਹੋ ਕਬੀਰ ਹਮ ਏਕ ਪਏ ਹਾਂ, ਕਹੋ ਨਾ ਸਕੇ ਪਛਾਣ। ਬਾਣੀ ਦੀ ਪੰਕਤੀ ਸ਼ਾਇਦ ਮੈਂ ਭੁੱਲ ਗਿਆ ਕਿ ਅਸੀਂ ਰਾਮ ਨਾਲ ਇੱਕ ਹੋ ਗਏ, ਹੁਣ ਕੋਈ ਸਾਡੀ ਪਛਾਣ ਨਹੀਂ ਕਰ ਸਕਦਾ। ਭਾਵ ਉਹਨਾਂ ਦੇ ਗੁਣਾਂ ਦਾ ਧਾਰਨੀ ਹੋ ਗਿਆ, ਉਹਨਾਂ ਗੁਣਾਂ ਨੂੰ ਆਪਣੇ ਆਤਮ ਤੇ ਆਪਣੇ ਆਪ ਤੇ ਲਾਗੂ ਕੀਤਾ, ਉਹ ਗਿਆਨੀ ਹੋ ਸਕਦਾ। ਗਿਆਨੀ ਦੇ ਵਿੱਚ ਕ੍ਰੀਏਟੀਵਿਟੀ ਹੁੰਦੀ ਹੈ, ਉਹ ਝਗੜਾਲੂ ਨਹੀਂ ਹੁੰਦਾ, ਉਹ ਖੋਜੀ ਹੁੰਦਾ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਆ, ਖੋਜੀ ਉਪਜੈ ਵਾਦੀ ਬਿਨਸੈ। ਜਿਹੜਾ ਝਗੜਾਲੂ ਹੈ, ਸਿਰਫ ਝਗੜਾ ਵੀ ਮਤਲਬ ਉਸਨੇ ਇੱਕ ਧਾਰਨਾ ਬਣਾ ਲਈ ਜਾਂ ਕਿਤੋਂ ਸੁਣ ਲਈ, ਬਿਨਾਂ ਕਿਸੇ ਲੌਜਿਕ ਦੇ ਉਸ ਤੇ ਦ੍ਰਿੜ ਹੋ ਗਿਆ, ਕੋਈ ਦਲੀਲ ਨਹੀਂ ਮੰਨਣੀ, ਕੁਛ ਨਹੀਂ ਮੰਨਣਾ, ਉਸ ਨੂੰ ਉਸ ਨੂੰ ਆਤਮ ਵਿਸ਼ਵਾਸ ਜਾਂ ਕੌਨਫੀਡੈਂਸ ਨਹੀਂ ਕਿਹਾ ਜਾਂਦਾ, ਉਸ ਨੂੰ ਭਟਕਣਾ ਹੀ ਕਿਹਾ ਜਾ ਸਕਦਾ, ਕਿਉਂਕਿ ਆਤਮ ਵਿਸ਼ਵਾਸ ਲੌਜਿਕ ਦੇ ਨਾਲ, ਵਿਵੇਕ ਦੇ ਨਾਲ। ਤੇ ਗੁਰੂ ਸਾਹਿਬ ਅਰਦਾਸ ਵਿੱਚ ਹੀ ਸਿੱਖ ਜਿਹੜਾ ਮੰਗਦਾ ਹੈ, ਉਹ ਵਿਵੇਕ ਤੇ ਬੁੱਧੀ ਦੀ ਅਰਦਾਸ ਕਰਦਾ ਹੈ। ਇੱਥੋਂ ਤੱਕ ਕਿ ਗੁਰਬਾਣੀ 'ਚ ਵੀ ਗੁਰੂ ਅਰਜਨ ਪਾਤਸ਼ਾਹ ਕਹਿੰਦੇ ਆ, ਪਿਆਰੇ ਇਨ ਬਿਧ ਮਿਲਨ ਨ ਜਾਈ, ਮੈਂ ਕੀਏ ਕਰਮ ਅਨੇਕਾਂ, ਹਾਰ ਪਰਿਓ ਸੁਆਮੀ ਕੇ ਦੁਆਰੇ ਦੀਜੈ ਬੁੱਧ ਵਿਵੇਕ। ਬੁੱਧ ਤੇ ਵਿਵੇਕ ਦੀ ਗੱਲ, ਉਹ ਗਿਆਨੀ ਬਣ ਸਕਦਾ। ਹੁਣ ਸਾਡੇ ਆਮ ਤੌਰ ਤੇ ਅਸੀਂ ਦੇਖਿਆ ਕਿ ਕਰਮਕਾਂਡੀ ਉਹ ਵਿਅਕਤੀ ਜਿਨ੍ਹਾਂ ਨੂੰ ਆਪਣੇ ਦੇ ਸਵੇਰੇ ਉਹਨਾਂ ਦਾ ਇੱਕ ਸਟੇਟਮੈਂਟ ਹੁੰਦਾ, ਸ਼ਾਮ ਜਿਹੜੇ ਖਾਸ ਤੌਰ ਤੇ ਦਰਖਤਾਂ ਤੋਂ ਮਠਾਈਆਂ ਉਤਾਰਨ ਵਾਲੇ, ਉਹਨਾਂ ਨੂੰ ਆਪਾਂ ਕਿਵੇਂ ਗਿਆਨੀ ਕਹਾਂਗੇ? ਗੁਰੂ ਨੇ ਤਾਂ ਇਹ ਨਹੀਂ ਕਿਹਾ ਕਿ ਅੰਧ ਵਿਸ਼ਵਾਸ, ਗੁਰੂ ਨੇ ਵਿਸ਼ਵਾਸ ਦੀ ਗੱਲ ਕੀਤੀ, ਪਰ ਉਹਨਾਂ ਨੂੰ ਇਹ ਨਹੀਂ ਹੈ ਕਿ ਉਹਨਾਂ ਨੂੰ ਨਹੀਂ ਪਤਾ, ਉਹਨਾਂ ਨੂੰ ਵੀ ਪਤਾ ਹੈ, ਪਰ ਕਿਉਂਕਿ ਉਹ ਸਿਰਫ ਲੋਭ ਤੇ ਲਾਲਚ ਦੇ ਵਿੱਚ ਸਾਡਾ ਸਟੇਜ ਖੁੱਸ ਨਾ ਜਾਏ, ਉਸ ਦੇ ਵਿੱਚ ਕੰਪਰੋਮਾਈਜ਼ ਕਰ ਲੈਂਦੇ ਨੇ। ਉਹਨਾਂ ਦੇ ਵਾਸਤੇ ਹੀ ਕਬੀਰ ਸਾਹਿਬ ਕਹਿੰਦੇ ਆ, ਉਹ ਉਹ ਕਹਿੰਦੇ ਆ, ਮਨ ਜਾਣਤ ਸਭ ਬਾਤ ਜਾਣਤ ਹੀ ਔਗਣ ਕਰੇ, ਕਾਹੇ ਕੀ ਕੁਸਲਤ ਹਾਥ ਕੁਸਲਤ ਹਾਥ ਦੀਵਕ ਕੂਏ ਪਰੇ। ਉਹਨਾਂ ਨੂੰ ਸਾਰਾ ਕੁਝ ਪਤਾ ਹੈ, ਇਸ ਤਰ੍ਹਾਂ ਕਿ ਉਹਨਾਂ ਦੇ ਹੱਥ ਦੇ ਵਿੱਚ ਚਾਨਣ ਹੈ, ਚਾਨਣ ਦਾ ਸੋਰਸ ਹੈ, ਦੀਵਾ ਹੈ, ਪਰ ਉਹ ਜਾਣ ਬੁੱਝ ਕੇ ਆਪ ਖੂਹ 'ਚ ਡਿੱਗਦੇ। ਉਹਨਾਂ ਨੂੰ ਗਿਆਨੀ ਨਹੀਂ ਕਿਹਾ ਜਾ ਸਕਦਾ। ਗਿਆਨੀ ਕੇਵਲ ਉਹ ਹੈ ਜਿਸ ਨੇ ਸੱਚੇ ਗੁਰੂ ਤੋਂ ਦੀਖਿਆ ਲਈ। ਗੁਰੂ ਨਾਨਕ ਪਾਤਸ਼ਾਹ ਦੇ ਸ਼ਿਸ਼ਾਂ ਬਾਰੇ, ਗੁਰੂ ਨਾਨਕ ਪਾਤਸ਼ਾਹ ਦੇ ਸਿੱਖਾਂ ਬਾਰੇ ਗੁਰੂ ਅੰਗਦ ਪਾਤਸ਼ਾਹ ਕਹਿੰਦੇ ਆ, ਦੀਖਿਆ ਆਪ ਬੁਝਾਈਐ ਸਿਫਤੀ ਸੱਚ ਸਮਿਓ, ਤਿਨ ਕੋ ਕਿਆ ਉਪਦੇਸੀਏ ਜਿਨ ਗੁਰੂ ਨਾਨਕ। ਜਿਹੜੇ ਗੁਰੂ ਨਾਨਕ ਪਾਤਸ਼ਾਹ ਦੇ ਦੇਵਤਿਆਂ ਵਰਗੇ ਮਹਾਨ ਬੁੱਧੀਵਾਨ ਗੁਰੂ ਨਾਨਕ ਪਾਤਸ਼ਾਹ ਦੇ ਸ਼ਿਸ਼ ਹੋਣ, ਜਿਨ੍ਹਾਂ ਨੇ ਉਸ ਤੋਂ ਦੀਖਿਆ ਲਈ ਹੋਵੇ, ਉਹਨਾਂ ਨੂੰ ਹੋਰ ਕੋਈ ਕੀ ਉਪਦੇਸ਼ ਦੇ ਸਕਦਾ ਹੈ? ਪਰ ਅੱਜ ਅਸੀਂ ਉਹਨਾਂ ਲੋਕਾਂ ਨੂੰ ਹੀ ਜਿਹੜੇ ਵੱਡੇ ਵੱਡੇ ਦਾਅਵੇ ਕਰਦੇ ਆ ਸਿੱਖੀ ਦੇ, ਉਹਨਾਂ ਨੂੰ ਦੇਖਦੇ ਆ ਕਿ ਉਹ ਬਾਬਿਆਂ ਦੇ, ਉਹਨਾਂ ਲੋਕਾਂ ਦੇ, ਭਾਵੇਂ ਰਾਧਾ ਸੁਆਮੀ ਹੋਣ, ਭਾਵੇਂ ਦੂਸਰੇ ਜਿਹੜੇ ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਵੀ ਨਹੀਂ ਮੰਨਦੇ, ਜਿਸ ਤਰ੍ਹਾਂ ਉਹ ਬਾਰ੍ਹਵਾਂ ਗੁਰੂ, ਚੌਦਵਾਂ ਗੁਰੂ ਨਾਮਧਾਰੀਆਂ ਦੇ ਜਾ ਕੇ ਮੱਥੇ ਰਗੜਦੇ ਨੇ, ਉਹਨਾਂ ਨੂੰ ਵੀ ਅਸੀਂ ਗਿਆਨੀ ਦਾ ਦਰਜਾ ਦੇ ਰਹੇ ਹਾਂ, ਜਿਨ੍ਹਾਂ ਨੂੰ ਕਿ ਕਿਉਂਕਿ ਗਿਆਨੀ ਹੋਣਾ ਸਿਆਣਾ ਹੋਣਾ, ਉਹਦਾ ਕਿਰਦਾਰ ਚਾਹੀਦਾ। ਤੀਸਰੀ ਚੀਜ਼ ਉਹਦਾ ਕਰੈਕਟਰ। ਤੇ ਮੈਂ ਪਹਿਲਾਂ ਹੀ ਜ਼ਿਕਰ ਕੀਤਾ ਸੀ ਕਿ ਗੁਰੂ ਨਾਨਕ ਪਾਤਸ਼ਾਹ ਨੇ ਸਿੱਖ ਨੂੰ ਬਹੁਤ ਵੱਡਾ ਚਰਿੱਤਰਵਾਨ ਬਣਾਇਆ। ਗੁਰੂ ਨਾਨਕ ਪਾਤਸ਼ਾਹ ਦਾ ਸਿੱਖ, ਗੁਰੂ ਸਾਹਿਬਾਨ ਦਾ ਸਿੱਖ, ਜਿਨ੍ਹਾਂ ਦੇ ਕਿਰਦਾਰ ਦੀ ਸਿਫਤ ਉਹ ਦੁਸ਼ਮਣ ਵੀ ਕਰਦੇ ਨੇ ਜਿਹੜੇ ਉਹਨਾਂ ਦੇ ਖੂਨ ਦੇ ਪਿਆਸੇ ਨੇ, ਉਹ ਉਹਨਾਂ ਦੇ ਜੰਗੀ ਜੌਹਰ ਤੇ ਨਾਲ ਦੀ ਨਾਲ ਉਹਨਾਂ ਦੇ ਕਿਰਦਾਰ ਦੀ। ਕਾਜ਼ੀ ਨੂਰ ਮੁਹੰਮਦ, ਜੋ ਕਿ ਕਿਸੇ ਸਮੇਂ ਅਹਿਮਦ ਸ਼ਾਹ ਅਬਦਾਲੀ ਦੇ ਨਾਲ ਭਾਰਤ ਆਇਆ ਸੀ, ਉਹ ਅਹਿਮਦ ਸ਼ਾਹ ਅਬਦਾਲੀ ਦੇ ਜਵਾਈ ਦਾ ਟੀਚਰ ਸੀ, ਉਸਤਾਦ ਸੀ, ਤੇ ਉਸ ਨੇ ਆਪ ਸਿੱਖਾਂ ਦੇ ਨਾਲ ਦੋ ਹੱਥ ਹੁੰਦਿਆਂ ਅਬਦਾਲੀ ਦੀਆਂ ਫੌਜਾਂ ਨੂੰ ਥਾਂ ਥਾਂ ਤੇ ਭਿੜਦਿਆਂ ਦੇਖਿਆ, ਤੇ ਉਹ ਜਾ ਕੇ ਆਪਣੀ ਕਿਤਾਬ ਦੇ ਵਿੱਚ ਬੇਸ਼ੱਕ ਲਫ਼ਜ਼ ਸੱਗ ਵਰਤਦਾ ਹੈ, ਕੁੱਤਾ, ਪਰ ਨਾਲ ਹੀ ਕਹਿੰਦਾ ਹੈ ਕਿ ਬਈ ਇਹਨਾਂ ਨੂੰ ਸੱਗਾਂ ਨੂੰ ਸੱਗ ਨਾ ਕਹੋ, ਇਹ ਜਦੋਂ ਮੈਦਾਨ ਜੰਗ ਵਿੱਚ ਲੜਦੇ ਨੇ ਸ਼ੇਰਾਂ ਵਾਂਗੂ ਲੜਦੇ ਨੇ, ਤੇ ਕਿਰਦਾਰ ਇਹਨਾਂ ਦਾ ਇਹ ਹੈ ਕਿ ਹਰ ਔਰਤ ਨੂੰ ਇਹ ਬੁੱਢੀ ਕਹਿੰਦੇ ਨੇ, ਮਾਂ ਕਹਿੰਦੇ ਨੇ, ਸਤਿਕਾਰ ਕਰਦੇ ਨੇ, ਭਾਵੇਂ ਉਹ ਦੁਸ਼ਮਣ ਦੁਸ਼ਮਣ ਦੀ ਔਰਤ ਹੋਵੇ, ਭਾਵੇਂ ਜਿਸ ਦਾ ਵਾਸਤਾ ਹੀ ਨਾ ਹੋਵੇ ਆਮ। ਸੋ ਇਹੋ ਜਿਹੇ ਕਿਰਦਾਰ ਵਾਲੇ ਲੋਕਾਂ ਵਾਸਤੇ ਮੈਂ ਸਿਫਾਰਿਸ਼ ਕਰਾਂਗਾ ਕਿ ਇਹਨਾਂ ਨੂੰ ਸ਼ੇਰ ਹੀ ਕਿਹਾ ਜਾਏ। ਇਹ ਉਹਨਾਂ ਲੋਕਾਂ ਦੇ ਬੋਲ ਨੇ। ਜਾਂ ਜਿਤਨਾ ਵੀ ਲਿਟਰੇਚਰ ਜਿਹੜਾ ਹੈ ਉਹ ਸਿੱਖਾਂ ਦੇ ਵਿਰੁੱਧ ਮੁਗਲਾਂ ਜਾਂ ਮੁਗਲਾਂ ਦੇ ਜਿਹੜੇ ਬਹੁਤ ਵੱਡੇ ਵੱਡੇ ਜਿਹੜੇ ਉਹਨਾਂ ਦੇ ਉਹਨਾਂ ਦੇ ਵਜ਼ੀਫਿਆਂ ਤੇ ਚੱਲਣ ਵਾਲੇ, ਲਿਖਣ ਵਾਲੇ, ਉਹਨਾਂ ਦੇ ਜਿਹੜੇ ਸਾਹਿਤਕਾਰ ਸਨ, ਆਲਮ ਸਨ, ਉਹਨਾਂ ਨੇ ਵੀ ਲਿਖਿਆ, ਪਰ ਕਿਸੇ ਨੇ ਸਿੱਖ ਦੇ ਕਿਰਦਾਰ ਦੀ ਬੁਰਾਈ ਨਹੀਂ ਕੀਤੀ, ਕਿਸੇ ਨੇ ਸਿੱਖ ਦੇ ਕਿਰਦਾਰ ਤੇ ਉਂਗਲ ਨਹੀਂ ਚੁੱਕੀ। ਇੱਥੋਂ ਤੱਕ ਕਿ ਸਿੱਖਾਂ ਦੇ ਕਿਰਦਾਰ ਨੂੰ ਦੇਖ ਕੇ ਉਹ ਆਮ ਮੁਸਲਮਾਨ ਜਨਤਾ ਵੀ ਜਿਹੜੀ ਹਕੂਮਤ ਤੋਂ ਸਤਾਈ ਹੋਈ ਸੀ, ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ ਦੇ ਵਿੱਚ ਸ਼ਾਮਲ ਹੋ ਜਾਂਦੀ। ਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਦੀ ਇਸ ਫੌਜ ਦੇ ਵਿੱਚ ਬਹਾਦਰ ਸ਼ਾਹ ਜ਼ਫਰ ਨੂੰ, ਬਹਾਦਰ ਸ਼ਾਹ ਨੂੰ ਤੇ ਬਾਅਦ ਦੇ ਬਾਦਸ਼ਾਹਾਂ ਨੂੰ ਜਦੋਂ ਉਹਨਾਂ ਦੇ ਸੂਹੇ ਉਹ ਰਿਪੋਰਟਾਂ ਦਿੰਦੇ ਨੇ, ਉਹ ਇਹ ਕਹਿੰਦੇ ਨੇ ਕਿ ਉਹਨਾਂ ਦੀ ਫੌਜ ਵਿੱਚ ਮੁਸਲਮਾਨ ਵੀ, ਭੁੱਲੜ ਮੁਸਲਮਾਨ ਵੀ ਸ਼ਾਮਲ ਹੋ ਗਿਆ। ਉਹ ਕਹਿੰਦਾ ਫਿਰ ਕੀ ਹੋ ਗਿਆ? ਉਹ ਕਹਿੰਦਾ ਪਰ ਗੱਲ ਇਹ ਆ ਕਿ ਉਸ ਨੇ ਉਹਨਾਂ ਨੂੰ ਪੰਜ ਵਕਤ ਨਮਾਜ਼ ਪੜ੍ਹਨ ਦੇ ਵਾਸਤੇ ਵੀ ਮਤਲਬ ਉਹਨਾਂ ਨੂੰ ਆਜ਼ਾਦੀ ਦੇ ਦਿੱਤੀ ਹੈ ਜੰਗ ਦੇ ਦੌਰਾਨ ਵੀ। ਹਾਂ, ਉਹ ਕਿਰਦਾਰ ਇੰਨਾ ਹੈ ਕਿ ਉਹ ਉਹਨਾਂ ਦੇ ਧਾਰਮਿਕ ਮਾਮਲਿਆਂ 'ਚ ਦਖਲ ਨਹੀਂ ਦੇ ਰਹੇ, ਧਾਰਮਿਕ ਆਜ਼ਾਦੀ ਦਿੱਤੀ ਹੋਈ ਹੈ। ਤੇ ਇਹ ਇੱਕ ਡਰ ਪੈ ਗਿਆ ਕਿ ਕਿਤੇ ਆਮ ਜਿਹੜੀ ਜਨਤਾ ਸਾਰੀ ਦੀ ਸਾਰੀ ਉਹ ਔਰ ਉਸ ਇਲਾਕੇ ਦੀ ਹੈ ਵੀ ਸੀ, ਜਦੋਂ ਸਡੋਰੇ ਦੀ ਧਰਤੀ ਤੇ ਸਡੋਰੇ ਦੇ ਸ਼ਹਿਰ ਨੂੰ, ਕਿਲੇ ਨੂੰ ਫਤਿਹ ਕੀਤਾ ਗਿਆ, ਪੀਰ ਬੁੱਧੂ ਸ਼ਾਹ ਦਾ ਬਦਲਾ ਲੈਣ ਲਈ ਜਾਂ ਉਸ ਦੇ ਦੋਖੀਆਂ ਨੂੰ ਸੋਧਣ ਲਈ, ਉਸ ਵਕਤ ਉੱਥੋਂ ਦੀ ਜਾਂ ਆਸ-ਪਾਸ ਦੀ ਜਿੰਨੀ ਵੀ ਗਰੀਬ ਜਨਤਾ ਸੀ, ਭਾਵੇਂ ਉਹ ਹਿੰਦੂ ਸੀ ਭਾਵੇਂ ਮੁਸਲਮਾਨ ਸੀ, ਉਹ ਸਾਰੇ ਹੀ ਉਸ ਸ਼ਹਿਰ ਤੇ ਕਹਿਰ ਵਾਂਗੂ ਟੁੱਟੇ।
ਇਹ ਸੀ ਸਿੱਖ ਦਾ ਉਹ ਕਿਰਦਾਰ, ਇਹ ਸੀ ਗਿਆਨੀ ਦਾ ਉਹ ਕਿਰਦਾਰ, ਸਿੱਖ ਲੀਡਰਾਂ ਦਾ ਉਹ ਕਿਰਦਾਰ, ਜਿਸ ਕਿਰਦਾਰ ਨੂੰ ਘੜਨ ਵਾਸਤੇ ਗੁਰੂ ਨਾਨਕ ਪਾਤਸ਼ਾਹ ਨੇ ਜਿਸ ਕਿਉਂਕਿ ਸਿੱਖ ਦੇ ਕਿਰਦਾਰ ਦੇ ਵਿੱਚ ਗੁਣਾਂ ਦੀ ਗੱਲ ਸੀ, ਜਿੱਥੇ ਔਗਣਾਂ ਨੂੰ ਦੂਰ ਕਰਨਾ ਸੀ ਉੱਥੇ ਸਤ, ਸੰਤੋਖ, ਦਇਆ, ਧਰਮ, ਧੀਰਜ ਵਰਗੇ ਗੁਣਾਂ ਨੂੰ ਵਿੱਚ ਸ਼ਾਮਲ ਕੀਤਾ। ਤੇ ਫਿਰ ਗੁਰਬਾਣੀ ਇੱਕ ਹੋਰ ਚੀਜ਼ ਜਿਹੜੀ ਆ ਉਹ ਗਿਆਨੀ ਵਾਸਤੇ ਕਹਿ ਰਹੀ ਆ। ਕਬੀਰ ਸਾਹਿਬ ਦਾ ਫਰਮਾਨ ਹੈ, ਜਹਾਂ ਗਿਆਨ ਤਹ ਧਰਮ ਹੈ। ਜਿੱਥੇ ਗਿਆਨ ਹੋਏਗਾ ਗਿਆਨੀ ਕੋਲ, ਗਿਆਨੀ ਹੋਣਗੇ, ਉੱਥੇ ਹੀ ਧਰਮ ਹੋਏਗਾ, ਉੱਥੇ ਹੀ ਅਸੂਲ ਹੋਣਗੇ, ਉੱਥੇ ਹੀ ਚੜ੍ਹਦੀ ਕਲਾ ਹੋਏਗੀ। ਜਹਾਂ ਝੂਠ ਤਹ ਪਾਪ, ਜਿੱਥੇ ਫਰੇਬ ਹੈ ਉੱਥੇ ਪਾਪਾਂ ਵਾਲੀ ਮੱਤ ਭਰੀ ਹੋਏਗੀ, ਉੱਥੇ ਭ੍ਰਿਸ਼ਟਾਚਾਰ ਹੋਏਗਾ, ਉੱਥੇ ਔਗਣ ਹੋਣਗੇ। ਜਹਾਂ ਲੋਭ ਤਹ ਪਾ ਕਾਲ ਹੈ। ਹੁਣ ਇੱਥੇ ਲੋਭ ਕੱਲਾ ਲੋਭ ਦਾ ਨਹੀਂ ਬਲਕਿ ਸਾਰੇ ਹੀ ਔਗਣਾਂ ਦਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦਾ ਸੰਕੇਤ ਹੈ। ਜਹਾਂ ਲੋਭ ਤਹ ਕਾਲ ਹੈ, ਜਹਾਂ ਖਿਮਾ ਤਹ, ਜਿੱਥੇ ਗਿਆਨੀ ਦੇ ਕੋਲ, ਖਾਲਸਿਆਂ ਦੇ ਕੋਲ ਖਿਮਾ ਦਾ ਵੀ ਇੱਕ ਗੁਣ ਸੀ, ਤੇ ਇਹ ਖਿਮਾ ਵਾਲੀ ਗੱਲ ਜਿਹੜੀ ਹੈ ਇਹ ਅਕਾਲ ਪੁਰਖ ਦਾ ਆਪਣਾ ਸਰੂਪ ਹੈ, ਜਹਾਂ ਖਿਮਾ ਤਹ। ਸੋ ਗੁਰੂ ਸਾਹਿਬਾਨ ਨੇ ਜਿੱਥੇ ਸਿੱਖਾਂ ਨੂੰ ਮੈਦਾਨ ਕਾਰਵਾਂ ਦੇ ਵਿੱਚ, ਮੈਦਾਨ ਅਮਲ ਦੇ ਵਿੱਚ ਵਿਚਰਨ ਵਾਸਤੇ ਵਿਚਾਰ ਨਾਲ ਜੋੜਿਆ, ਗਿਆਨ ਨਾਲ ਜੋੜਿਆ, ਨਾਮ ਨਾਲ ਜੋੜਿਆ, ਕਿਰਦਾਰ ਨਾਲ ਜੋੜਿਆ। ਤੇ ਇਸੇ ਕਰਕੇ ਜਿਹੜੀ ਦੇਗ ਤੇਗ ਫਤਿਹ, ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਦਾ ਜਿਹੜਾ ਸਲੋਗਨ ਸੀ, ਜਿਹੜਾ ਸਿੱਕੇ ਦੇ ਉੱਪਰ ਲਿਖਿਆ ਸੀ, ਦੇਗੋ ਤੇਗੋ ਫਤਿਹ ਨੁਸਰਤ ਬੇਦਰੰਗ ਯਾਫਤ ਅਜ਼ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ। ਇਹ ਉਸ ਗੱਲ ਨੂੰ ਰਿਪਰੈਜ਼ੈਂਟ ਕਰਦਾ ਹੈ ਜਿੱਥੇ ਗੁਰੂ ਸਾਹਿਬ ਕਹਿੰਦੇ ਆ, ਘਾਲ ਖਾਏ ਕਿਛ ਹੱਥੋਂ ਦੇ ਨਾਨਕ ਰਾਹ ਪਛਾਣੇ ਸੀ। ਉਹ ਸਿੱਖ ਮਿਹਨਤ ਕਰਕੇ ਵੰਡ ਕੇ ਛਕਦੇ ਤੇ ਨਾਲ ਦੀ ਨਾਲ, ਕਿਉਂਕਿ ਜਦੋਂ ਉਹ ਮਿਹਨਤ ਕਰਦੇ ਆ ਉਹ ਅਕਾਲ ਨਾਲ ਜੁੜੇ ਹੁੰਦੇ ਆ, ਗੁਣਾਂ ਨਾਲ ਭਰਪੂਰ ਹੁੰਦੇ ਆ, ਇਸ ਕਰਕੇ ਉਹ ਨਾਮ ਨੂੰ ਵੀ ਪੱਲਿਓਂ ਨਹੀਂ ਛੱਡਦੇ। ਇਸੇ ਕਰਕੇ ਜਿਹੜਾ ਇਸ ਸਲੋਗਨ ਰਿਹਾ ਸਿੱਖੀ ਦਾ, ਧਰਮ ਦੀ ਕਿਰਤ ਕਰਨੀ, ਨਾਮ ਜਪਣਾ ਤੇ ਵੰਡ ਛਕਣਾ, ਇਹ ਹੀ ਸਿੱਖੀ ਦੇ ਤਿੰਨ ਮੇਨ ਪਿਲਰ ਨੇ ਜਿਨ੍ਹਾਂ ਦੇ ਆਧਾਰ ਤੇ ਸਿੱਖ ਦਾ ਕਿਰਦਾਰ ਜਿਹੜਾ ਉਸ ਦੀ ਕਿਰਦਾਰ ਦੀ ਸਿਰਜਣਾ ਹੁੰਦੀ ਹੈ। ਤੇ ਉਹੀ ਸਿੱਖ ਅੱਜ ਅਜੋਕੇ ਸਮੇਂ 'ਚ, ਅੱਜ ਤੋਂ ਪੰਜਾਹ ਸਾਲ ਪਹਿਲੇ ਦੇਖ ਲਈਏ, ਸਿੱਖ ਲੀਡਰਾਂ ਦਾ ਵੀ ਬਹੁਤ ਉੱਚਾ ਕਿਰਦਾਰ ਹੁੰਦਾ ਸੀ। ਉਹ ਕਹਿੰਦੇ ਸੀ ਮੈਂ ਮਰਾਂ ਪੰਥ ਜੀਵੇ। ਪਰ ਅੱਜ ਅੱਜ ਇਹ ਕਹਿੰਦੇ ਪੰਥ ਜਿੱਥੇ ਮਰਜ਼ੀ ਜਾਏ ਮੈਂ ਬਰਕਰਾਰ ਰਹਿਣਾ ਚਾਹੀਦਾ, ਯਾਨੀ ਸਿੱਖਾਂ ਦੇ ਵਿੱਚ ਮੈਂ ਭਾਰੀ ਹੋ। ਇਸੇ ਮੈਂ ਨੂੰ ਆਪਾਂ ਜਿਹੜੀ ਵਿਚਾਰ ਕਰ ਰਹੇ ਸੀ ਕੱਲ ਵੀ ਪਰਸੋਂ ਵੀ ਮਨ ਦੀ, ਆਪਾਂ ਇਹ ਕਹਿ ਰਹੇ ਸੀ ਮਨ ਮਸਤਕ ਤੇ ਮੈਂ, ਇਹ ਸਾਰਾ ਕੁਝ ਜਿਹੜਾ ਹੈ ਜਦੋਂ ਮੈਂ ਖਤਮ ਹੋ ਜਾਂਦੀ ਹੈ, ਮੈਂ ਕਿਉਂ ਕੀ ਹੈ, ਮੇਰੇ ਕੋਲ ਆਪਣਾ ਕੀ ਹੈ, ਮੇਰੇ ਕੋਲ ਜਿਹੜੀ ਚਿੰਤਨ ਵੀ ਹੈਗਾ ਇਹ ਵੀ ਮੈਨੂੰ ਸੁਭਾਅ ਚੋਂ ਮਿਲਿਆ, ਸਮਾਜ ਚੋਂ ਮਿਲਿਆ। ਮੇਰਾ ਜਨਮ ਸਮੇਂ ਤਾਂ ਕੁਝ ਵੀ ਨਹੀਂ ਸੀ, ਸਰੀਰ ਜਿਹੜਾ ਸੀ। ਇਸੇ ਕਰਕੇ ਅਨੰਦਪੁਰ ਸਾਹਿਬ ਦੇ ਵਿੱਚ ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਆ ਇਹ ਸਰੀਰ ਵੀ ਜਿਹੜਾ ਹੈ ਤੇਰਾ ਨਹੀਂ ਹੈ। ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਾਇਆ। ਇਹ ਜੀਵ ਵੀ ਤੇਰਾ ਨਹੀਂ ਹੈ, ਇਹ ਵੀ ਉਸ ਕਰਤੇ ਦਾ, ਇਸ ਦੇ ਵਿੱਚ ਵੀ ਕਰਤੇ ਨੇ ਜੀਵ ਪਾਇਆ। ਤੇਰਾ ਆਪਣਾ ਹੈ ਕਿ ਜਿਹੜਾ ਜੀਵ ਹੈ ਜਿਸ ਦੀ ਹਉਮੈ ਹੋ ਜਾਂਦੀ ਹੈ ਮੈਂ, ਉਹ ਮੈਂ ਵੀ ਆਪਣੀ ਨਹੀਂ ਹੈ। ਤੇ ਬਾਣੀ ਚ ਇਸੇ ਕਰਕੇ ਆਉਂਦਾ ਹੈ ਨਾ ਕਿ ਹੁਕਮ ਨਾਨਕ ਹੁਕਮੇ ਜੇ ਬੁਝੈ ਤਾਂ ਹਉਮੈ ਕਹੇ ਨਾ ਕਹੇ। ਜਿਸ ਨੇ ਹੁਕਮ ਨੂੰ ਸਮਝ ਲਿਆ, ਕਰਤੇ ਦੇ ਲਾਜ਼ ਆਫ ਕਾਸਮਾਸ ਨੂੰ ਸਮਝ ਲਿਆ, ਉਸ ਦੀ ਵਿਸ਼ਾਲਤਾ ਨੂੰ ਜਾਣ ਲਿਆ, ਉਹਦੇ ਅੰਦਰ ਹਉਮੈ ਹੋ ਹੀ ਨਹੀਂ ਸਕਦੀ। ਹਉਮੈ ਬੁਝੇ ਤਾਂ ਦਰ ਸੁਝੇ। ਜਿਸ ਨੇ ਹੁਕਮ ਨੂੰ ਸਮਝ ਕੇ, ਜਿਸ ਨੇ ਹਉਮੈ ਨੂੰ ਸਮਝਿਆ, ਹੁਕਮ ਨੂੰ ਸਮਝਿਆ, ਉਸ ਨੂੰ ਹੀ ਜੀਵਨ ਦਾ ਸਹੀ ਰਸਤਾ ਜਿਹੜਾ ਹੈ ਉਸ ਦੀ ਪਹਿਚਾਣ ਹੁੰਦੀ। ਗੁਰੂ ਸਾਹਿਬ ਕਹਿੰਦੇ ਆ ਨਾ ਕਿ ਗੁਰਬਾਣੀ ਦੇ ਵਿੱਚ ਆਉਂਦਾ ਹੈ, ਕਹੋ ਨਾਨਕ ਜਿਨ ਹੁਕਮ ਪਛਾਤਾ ਪ੍ਰਭ ਸਾਹਿਬ ਕਾ ਤਿਨ ਭੇਦ। ਉਸ ਨੂੰ ਹੀ ਉਸ ਅਕਾਲ ਪੁਰਖ ਦਾ ਭੇਦ, ਅਕਾਲ ਪੁਰਖ ਦੇ ਦੀਦਾਰ ਇਹਨਾਂ ਅੱਖਾਂ ਨਾਲ ਨਹੀਂ ਹੁੰਦੇ, ਉਹ ਸੁਰਤੀ ਦੀਆਂ ਅੱਖਾਂ ਚਾਹੀਦੀਆਂ, ਸ਼ਬਦ ਰੂਪੀ, ਗੁਰ ਮੂਰਤ ਗੁਰ ਸ਼ਬਦ। ਸੋ ਜਿਹੜਾ ਸਿੱਖ ਨੇ ਦੀਦਾਰ ਕਰਨੇ ਆ ਉਹ ਸ਼ਬਦ ਰੂਪੀ ਕਰਨੇ ਆ, ਸੁਰਤੀ ਦੀਆਂ ਅੱਖਾਂ ਨਾਲ ਕਰਨੇ ਆ। ਜੇ ਕੋਈ ਸੰਤ ਬਾਬਾ, ਕੋਈ ਪਖੰਡੀ ਸੰਪਰਦਾ ਗੁਰੂ ਨਾਨਕ ਪਾਤਸ਼ਾਹ ਦੀ ਜਾਂ ਕਿਸੇ ਦੀ ਫੋਟੋ ਬਣਾ ਕੇ ਸਾਹਮਣੇ ਦੱਸਦੀ ਹੈ ਜੀ ਇਹ ਮੈਨੂੰ ਸੁਪਨੇ 'ਚ ਆਇਆ, ਇਹ ਦੇਖੋ ਇਹੋ ਜਿਹੇ ਸਨ, ਇਸ ਦਾ ਧਿਆਨ ਧਰੋ, ਉਹ ਗੁਰੂ ਨਾਨਕ ਪਾਤਸ਼ਾਹ ਦੇ ਮਾਰਗ ਤੋਂ ਸਾਨੂੰ ਭਟਕਾ ਰਹੇ। ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਗੁਰੂ ਹੈ ਉਹ ਸ਼ਬਦ ਹੈ, ਵਿਚਾਰ ਹੈ।
ਕਿਉਂਕਿ ਗੁਰੂ ਸਾਹਿਬ ਆਪ ਸਿੱਧਾਂ ਨੂੰ ਜਦੋਂ ਜਵਾਬ ਦਿੰਦੇ ਆ, ਉਪਦੇਸ਼ ਦਿੰਦੇ ਆ ਉਹਨਾਂ ਦੇ ਸਵਾਲ ਦਾ, ਉਹ ਕਹਿੰਦਾ ਕੌਣ ਗੁਰੂ ਕਿਸ ਕਾ ਤੂੰ ਚੇਲਾ? ਗੁਰੂ ਸਾਹਿਬ ਕਹਿੰਦਾ ਸ਼ਬਦ ਗੁਰੂ ਸੁਰਤ ਤੁਮ ਚੇਲਾ। ਸ਼ਬਦ ਭਾਵ ਗਿਆਨ, ਵਿਚਾਰ, ਇਹੀ ਸਿੱਖ ਦਾ ਗੁਰੂ। ਤੇ ਇਸੇ ਦਾ ਹੀ, ਕਿਉਂਕਿ ਜਦੋਂ ਪਛਾਣ ਹੋ ਗਈ ਨਾ ਸੁਰਤੀ ਦੀਆਂ, ਭੈ ਕੇ ਚਰਨ ਕਰ ਭਾਵ ਕੇ ਲੋਹਿਣ ਸੁਰਤ ਕਰੇ ਨਾਨਕ ਕਹਿ ਸਿਆਣੀਓ ਕੰਤ ਮਿਲਾਵਾ। ਜਦੋਂ ਗੁਰੂ ਸਾਹਿਬ ਇਹ ਕਹਿੰਦੇ ਨਾ ਵੀ ਅੱਖਾਂ ਬਾਝੋਂ ਵੇਖਣਾ, ਬਿਨ ਕੰਨਾਂ ਸੁਣਨਾ, ਹੱਥਾਂ ਬਾਝੋਂ ਕਰਨਾ, ਇਹ ਪੈਰਾਂ ਬਾਝੋਂ ਚੱਲਣਾ, ਬਿਨ ਹੱਥਾਂ ਕਰਨਾ, ਉਹ ਇਹੀ ਗੱਲ ਕਿ ਉੱਥੇ ਇਹ ਜਿਹੜੀਆਂ ਸਾਡੀਆਂ ਗਿਆਨ ਇੰਦਰੀਆਂ ਨੇ, ਇਹਨਾਂ ਦੀ ਥਾਂ ਤੇ ਜਿਸ ਨੂੰ ਆਪਾਂ ਦਸਮ ਦਵਾਰ ਕਹਿੰਦੇ ਹਾਂ, ਗਿਆਨ, ਭੈ ਕੇ ਚਰਨ ਗੁਣ ਕਰ ਭਾਵ ਕੇ ਲੋਹਿਣ ਸੁਰਤ ਕਰੇ ਨਾਨਕ ਕਹਿ ਸਿਆਣੀ ਕੰਤ ਮਿਲਾਵਾ ਹੋਏ। ਇਹ ਗਿਆਨ ਦੀ ਗੱਲ। ਸੋ ਗਿਆਨੀ ਦੇ ਤਿੰਨ ਲੱਛਣ ਜਿਹੜੇ ਆ ਗੁਰਮਤਿ ਦੇ ਅਨੁਸਾਰ, ਇੱਕ ਤੇ ਉਹਦੇ ਵਿੱਚ ਕੌਨਫੀਡੈਂਸ, ਦੂਜਾ ਉਹਦੇ ਵਿੱਚ ਕ੍ਰੀਏਟੀਵਿਟੀ ਤੇ ਤੀਸਰਾ ਉਹਦੇ ਵਿੱਚ ਕਿਰਦਾਰ। ਕਿਰਦਾਰ ਦੀ ਗਵਾਹੀ ਗੁਰੂ ਸਾਹਿਬ ਆਪ ਵੀ ਭਰਦੇ ਹੋ, ਕਹਿੰਦੇ ਆ ਆਪ ਸਵਾਰੋ ਮੈਂ ਮਿਲੋ, ਮੈਂ ਮਿਲਿਆ ਸੁਖ ਹੋਏ, ਜੇ ਤੂੰ ਮੇਰਾ ਹੋਏ ਰਹੇ ਸਭ ਜਗ ਤੇਰਾ। ਆਓ ਅੱਜ ਦੇ ਇਸ ਵਿਚਾਰ ਨੂੰ ਆਪਾਂ ਇੱਥੇ ਹੀ ਸੰਕੋਚਦੇ ਹਾਂ। ਕੱਲ੍ਹ ਫਿਰ ਤੁਹਾਡੇ ਨਾਲ ਵਿਚਾਰਾਂ ਦੀ ਸਾਂਝ ਜਾਰੀ ਰੱਖਾਂਗੇ ਤੇ ਫਤਿਹ ਦੀ ਸਾਂਝ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।